ਹਲਕਾ ਖਡੂਰ ਸਾਹਿਬ ਬਲਾਕ ਚੋਹਲਾ ਸਾਹਿਬ ਦੇ ਪਿੰਡ ਗੁੱਜਰਪੁਰਾ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀਆਂ ਪੰਜਾਬ ਦੀ ਨਵੀਂ ਇਕਾਈ ਬਣਾਈ ਗਈ। ਵੱਡੀ ਗਿਣਤੀ ਵਿੱਚ ਖਡੂਰ ਸਾਹਿਬ ਵਿਖੇ ਹੋਏ ਕਿਸਾਨ ਇਕੱਠੇ। ਤੁਸੀਂ ਦੇਖ ਰਹੇ ਹੋ Rojhna Majha news ਟੀਵੀ। ਇਦਾਂ ਦੀਆਂ ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਦੇ ਲਈ ਜੁੜੇ ਰਹੋ ਰੋਜ਼ਾਨਾ ਮਾਝਾ ਨਿਊਜ਼ ਟੀਵੀ ਦੇ ਨਾਲ। ਧੰਨਵਾਦ।
ਤੇ ਫੇਰ ਜਾਣਾ ਪਵੇ, ਤੁਹਾਨੂੰ ਸਿਆਸੀ ਬੰਦਿਆਂ ਦੀ ਲੋੜ ਨਹੀਂ ਪੈਣ ਦੇਊਗੀ ਇਹ ਜਥੇਬੰਦੀ। ਤੇ ਪਰ ਹੋਣਾ ਸੱਚਾਈ ਚਾਹੀਦੀ ਆ। ਜੇ ਕੋਈ ਸਮੈਕ ਵੇਚਦਾ ਜਾਂ ਕੋਈ ਛੇੜ ਛੜਾਈ ਦੇ ਕੰਮ ਵਾਲਾ, ਤੁਹਾਨੂੰ ਪਤਾ ਹੀ ਉਹਦੇ ਵਿੱਚ ਜਥੇਬੰਦੀ ਦੀ ਵੀ ਹਾਨੀ ਹੁੰਦੀ ਆ। ਤੇ ਨਾਲ ਤੁਸੀਂ ਤੇ ਯਾਰ ਵਧੀਆ ਜਿਹੜੀਆਂ ਵਿਚਾਰਾਂ ਵਾ ਆਪਣੇ ਕੋਲ ਬੜੀਆਂ ਵਾ, ਕਰਨ ਵਾਲੀਆਂ ਹੈਗੀਆਂ ਵਾ ਜ਼ਰੂਰ। ਜਿਹੜਾ ਹੁਣ ਉਹ ਉਹ ਜੇ ਆਪਾਂ ਇੱਕ ਬੰਦਾ ਇੰਨਾ ਇੰਨਾ ਟਾਈਮ ਲੈ ਗਏ ਤੇ ਫਿਰ ਆਪਾਂ ਉਸ ਤੋਂ ਬਾਅਦ ਜਿਹੜੀ ਮੀਟਿੰਗ ਰੱਖ ਕੇ ਆਪਾਂ ਵਿਚਾਰ ਕਰਾਂਗੇ। ਤੇ ਮੈਂ ਸਾਰੇ ਪਿੰਡ ਵਾਲਿਆਂ ਨੂੰ, ਜਿਹਨੇ ਪ੍ਰਧਾਨ ਬਣਨਾ, ਜਿਹਨੇ ਇਕਾਈ ਦਾ ਕੋਈ ਮੈਂਬਰ ਬਣਨਾ ਜਾਂ ਜਨਰਲ ਸਕੱਤਰ।
ਜੀ, ਅੱਜ ਤੁਸੀਂ ਪਿੰਡ ਗੁੱਜਰਪੁਰਾ ਵਿੱਚ ਪਹੁੰਚੇ ਜੇ, ਕਿਹੜੇ ਸੰਬੰਧ 'ਚ ਅੱਜ ਦੱਸਿਓ, ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ, ਮੈਂ ਬਲਾਕ ਖਡੂਰ ਸਾਹਿਬ ਦਾ ਪ੍ਰਧਾਨ ਸੂਬੇਦਾਰ ਸੁਲੱਖਣ ਸਿੰਘ ਅੱਜ ਅਸੀਂ ਬਲਾਕ ਖਡੂਰ ਸਾਹਿਬ ਦੇ ਵਿੱਚ ਪਿੰਡ ਗੁੱਜਰਪੁਰਾ ਵਿਖੇ ਪਹੁੰਚੇ ਹਾਂ।
ਜੀ।
ਇੱਥੇ ਅੱਜ ਨਵੀਂ ਇਕਾਈ ਦਾ ਗਠਨ ਹੋਇਆ। ਇੱਥੋਂ ਦੇ ਜਿਹੜੇ ਕਿਸਾਨ ਵਾ ਨਾ, ਇਹ ਆਪਣੇ ਨਾਲ ਵੈਸੇ ਤਾਂ ਜਥੇਬੰਦੀ ਵਿੱਚ ਹਰ ਐਕਸ਼ਨ ਦੇ ਵਿੱਚ ਹਿੱਸਾ ਲੈਂਦੇ ਸੀਗੇ ਪਰ ਇੱਥੇ ਇਕਾਈ ਨਹੀਂ ਸੀ ਹੈਗੀ।
ਜੀ,
ਇਹ ਪਹਿਲਾਂ ਹੈਗੇ ਸੀ ਪੰਨੂ ਜਥੇਬੰਦੀ ਦੇ ਨਾਲ, ਤੇ ਇਹਨਾਂ ਨੇ ਜਥੇਬੰਦੀ ਦੀ ਉੱਚੀ ਸੋਚ ਵੇਖ ਕੇ, ਕੰਮ ਵਧੀਆ ਵੇਖ ਕੇ, ਤੇ ਇਹਨਾਂ ਨੇ ਇਹ 'ਚ ਸ਼ਾਮਲ ਹੋਣ ਵਾਸਤੇ ਆਪਣੇ ਜ਼ਿਲ੍ਹਾ ਪ੍ਰਧਾਨ ਗੁਰਬਾਜ ਸਿੰਘ ਨੂੰ ਸਿਫਾਰਸ਼ ਕੀਤੀ ਵੀ ਸਾਨੂੰ ਅਸੀਂ ਵੀ ਉਗਰਾਹਾਂ ਜਥੇਬੰਦੀ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਹਾਂ। ਉਹਨਾਂ ਨੇ ਸਾਨੂੰ ਹੁਕਮ ਲਾਇਆ ਵੀ ਇੱਥੇ ਇਕਾਈ ਜ਼ਰੂਰ ਬਣਾ ਕੇ ਆਇਓ। ਅੱਜ ਇੱਥੇ ਅਸੀਂ ਇੱਥੇ ਇਕਾਈ ਬਣਾਈ ਆ। ਇਕਾਈ ਦਾ ਜਿਹੜਾ ਪ੍ਰਧਾਨ ਵਾ ਉਹ ਬਣਾਇਆ ਆਪਣਾ ਭਾਈ ਅੰਗਰੇਜ਼ ਸਿੰਘ, ਤੇ ਖਜ਼ਾਨਚੀ ਆ ਭਾਈ ਮੁਖਤਾਰ ਸਿੰਘ, ਜਨਰਲ ਸਕੱਤਰ ਹਰਜਿੰਦਰ ਸਿੰਘ, ਮੀਤ ਪ੍ਰਧਾਨ ਅਵਤਾਰ ਸਿੰਘ, ਸਲਾਹਕਾਰ ਆ ਮਨਜੀਤ ਸਿੰਘ, ਸਲਾਹਕਾਰ ਜਸਨਦੀਪ ਸਿੰਘ, ਪ੍ਰੈਸ ਸਕੱਤਰ ਦਿਲਬਾਗ ਸਿੰਘ। ਇਹ ਇਕਾਈ ਦਾ ਗਠਨ ਹੋਇਆ ਵਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਠੀਕ ਹੈ, ਮਿਹਰਬਾਨੀ ਪ੍ਰਧਾਨ ਜੀ। ਹਾਂਜੀ ਪ੍ਰਧਾਨ ਜੀ, ਦੱਸਿਓ ਤੁਸੀਂ ਆਪਣੇ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸੋਹਣ ਸਿੰਘ ਸਭਰਾ, ਬਲਾਕ ਪ੍ਰਧਾਨ, ਏਕਤਾ ਉਗਰਾਹਾਂ ਜਥੇਬੰਦੀ। ਅੱਜ ਜੀ ਆ ਸਰਦਾਰ ਸੁਲੱਖਣ ਸੋਹਣਾ ਤੁਹਾਨੂੰ ਦੱਸ ਦਿੱਤਾ ਵਾ ਵੀ ਪਿੰਡ ਗੁੱਜਰਪੁਰਾ ਦੇ ਵਿੱਚ ਨਵੀਂ ਇਕਾਈ ਦਾ ਗਠਨ ਕੀਤਾ ਗਿਆ ਵਾ ਤੇ ਨਾਮ ਵੀ ਤੁਹਾਨੂੰ ਉਹਨਾਂ ਦੱਸ ਦਿੱਤੇ ਆ। ਤੇ ਮੈਂ ਇਹ ਪਿੰਡ ਵਾਲਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਵੀ ਤੁਸੀਂ ਅੱਜ ਪਰਿਵਾਰ ਦੇ ਸਾਡੇ ਵਿੱਚ ਸ਼ਾਮਲ ਹੋਏ ਜੀ, ਸਾਡੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਵਾ। ਤੇ ਚੰਗੀ ਸੋਚ ਏਕਤਾ ਉਗਰਾਹਾਂ ਸਾਡੇ ਜਿਹੜਾ ਸੂਬਾ ਪ੍ਰਧਾਨ ਆ ਜੋਗਿੰਦਰ ਸਿੰਘ ਉਗਰਾਹਾਂ ਦੀ ਚੰਗੀ ਸੋਚ ਤੇ ਜਿਹੜੀ ਇਹ ਚੰਗੇ ਵਿਚਾਰ, ਚੰਗੇ ਉਹਨਾਂ ਦੇ ਜਿਹੜੇ ਗਾਂਹ ਵਧੂ ਖਿਆਲ, ਤੇ ਜਿਹੜੇ ਕਿਸਾਨਾਂ ਦੀ ਰਾਤ ਦਿਨ ਉਹ ਮਦਦ ਕਰਦੇ ਆ। ਇਸ ਵੇਲੇ ਉਹਨਾਂ ਦੀ ਅੱਸੀ ਸਾਲ ਦੀ ਉਮਰ ਹੋ ਗਈ ਆ, ਫਿਰ ਵੀ ਉਹ ਲੋਕਾਂ ਦੀ ਸੇਵਾ ਦੇ ਵਿੱਚ ਜੁਟੇ ਹੋਏ ਆ। ਉਹਨਾਂ ਦੀ ਚੰਗੀ ਸੋਚ ਦਾ ਕਰਕੇ ਦਿਨੋਂ ਦਿਨ ਇਸ ਜਥੇਬੰਦੀ ਵਿੱਚ ਵਾਧਾ ਹੋ ਰਿਹਾ ਜੀ। ਤੇ ਜਥੇਬੰਦੀ ਦੇ ਗਾੜੀ ਗਾਂਹ ਜਿਹੜੀਆਂ ਨਵੀਆਂ ਚੁਣੌਤੀਆਂ, ਜਿਸ ਤਰ੍ਹਾਂ ਮਾੜੀ ਸਰਕਾਰ ਆ ਮੋਦੀ ਸਰਕਾਰ, ਪੰਜਾਬ ਸਰਕਾਰ ਵੀ ਉਹਨਾਂ ਦੇ ਨਾਲ ਰਲੀ ਹੋਈ ਆ, ਸਾਨੂੰ ਬਹੁਤ ਹੀ ਜ਼ਿਆਦੀਆਂ ਮੁਸ਼ਕਲਾਂ ਦੇ ਨਾਲ ਝੋਨੇ ਚੁਕਾਉਣੇ ਪੈਂਦੇ। ਇਸੇ ਤਰ੍ਹਾਂ ਗਾਂਹ ਕਣਕ, ਇੱਕ ਉਹਨਾਂ ਨਵਾਂ ਫਾਰਮੂਲਾ ਲੈਣ ਦਾ ਵੀ ਸਾਈਲੂਆਂ ਦੇ ਵਿੱਚ ਲੱਗੂਗੀ ਕਣਕ ਦੇ ਜਿਹੜੇ ਗੋਦਾਮ ਆ ਕਣਕ ਦੇ ਉਹ ਬੰਦ ਕੀਤੇ ਜਾਣ, ਮੰਡੀਆਂ ਬੰਦ ਕਰ ਰਹੇ ਜੀ। ਇਹ ਕਰਕੇ ਮੈਂ ਸਾਰੇ ਪਿੰਡ ਵਾਲੇ ਵੀਰਾਂ ਨੂੰ ਕਹਿੰਦਾ ਵੀ ਤਗੜੇ ਹੋ ਕੇ ਮੋਢੇ ਨਾਲ ਮੋਢਾ ਜੋੜ ਕੇ ਆਪਣੀ ਕਿਸਾਨੀ ਜਵਾਨੀ ਤੇ ਆਪਣੀ ਨਸਲਾਂ ਦੇ ਫਸਲਾਂ ਦੀ ਰਾਖੀ ਕਰੀਏ ਜੀ। ਤੇ ਗਾਂਹ ਵਾਸਤੇ ਜਿੱਥੇ ਲੋੜ ਪੈਂਦੀ ਹੈ ਅਸੀਂ ਇਹਨਾਂ ਦੇ ਨਾਲ ਖੜ੍ਹੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।